ਪੰਜਾਬ ਦਾ ਤਾਂ ਇਤਿਹਾਸ ਹੀ ਸ਼ੁਰੂ ਤੋਂ ਲੜਾਈਆਂ ਦਾ ਰਿਹਾ ਕਿ ਉਹ ਹਰ ਗਲਤ ਗੱਲ ਦੇ ਖਿਲਾਫ ਰਹੇ ਆ, ਭਾਵੇਂ ਇੱਥੇ ਡੱਚ ਆਏ, ਮੰਗੋਲ ਆਏ ਨਾ, ਅੰਗਰੇਜ਼ ਆਏ, ਸਾਰਿਆਂ ਦੇ ਖਿਲਾਫ ਪੰਜਾਬ ਲੜਿਆ, ਕਿਉਂਕਿ ਦੁਆਰ ਹੀ ਇਹ ਸੀਗਾ।
ਜਦੋਂ ਔਰਤ ਗੱਲ ਕਰਦੀ, ਅੱਜ ਤੁਸੀਂ ਖੇਤੀਬਾੜੀ ਦੇ ਸੰਕਟ ਦੀ ਗੱਲ ਕਰ ਰਹੇ ਹੋ, ਵਾਤਾਵਰਣ ਦੇ ਸੰਕਟ ਦੀ ਗੱਲ ਕਰ ਰਹੇ ਹੋ, ਤਾਂ ਔਰਤਾਂ ਨੂੰ ਤਾਂ ਇਹ ਕਿਹਾ ਜਾਂਦਾ ਕਿ ਉਹਦੀ ਗਿੱਚੀ ਪਿੱਛੇ ਮੱਤ ਆ।
ਇਸੇ ਕਰਕੇ ਤਾਂ ਉਹ ਖੇਤੀ ਮਾਡਲ ਬਦਲਣ ਲਈ ਲੜ ਰਹੇ ਆ, ਇਸੇ ਕਰਕੇ ਉਹ ਨਹਿਰੀ ਪਾਣੀ ਲਈ ਲੜ ਰਹੇ ਆ, ਇਸੇ ਕਰਕੇ ਉਹ ਦਰਿਆਈ ਮਸਲੇ ਲਈ ਲੜ ਰਹੇ ਹੈਗੇ ਆ, ਕਿਉਂਕਿ ਪੰਜਾਬ ਕਿਸੇ ਵੀ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦਾ। ਜੇ ਪੰਜਾਬ ਨਾਲ ਧੱਕਾ ਹੋ ਰਿਹਾ ਤਾਂ ਪੰਜਾਬ ਦੇ ਪਾਣੀਆਂ ਤੇ ਜਿਹੜਾ ਡਾਕਾ ਮਾਰਿਆ ਜਾ ਰਿਹਾ, ਇਹ ਵੀ ਤਾਂ ਧੱਕਾ ਹੈ ਨਾ ਪੰਜਾਬ ਦੇ ਨਾਲ। ਤੋਂ ਖੇਤੀ ਹੋਂਦ ਚ ਆਈ ਕਦੋਂ ਆ ਪਹਿਲੀ ਵਾਰ? ਤੇ ਉਹਦੀ ਖੋਜ ਵੀ ਔਰਤਾਂ ਨੇ ਕੀਤੀ ਆ, ਜਿਹੜੀ ਅੱਜ ਖੇਤੀ ਤੋਂ ਬਾਹਰ ਹੋ ਚੁੱਕੀ ਹੈ ਨਾ। ਪੰਜਾਬ ਸਾਹਮਣੇ ਤਾਂ ਇੱਕ ਨਵੀਂ ਉਮੀਦ ਬਣੀ ਆ, ਕਿਉਂਕਿ ਪੰਜਾਬ ਦੀ ਇੱਕ ਹਿਸਟਰੀ ਇਹ ਵੀ ਹੈ ਨਾ ਕਿ 1947 ਦੀ ਵੀ ਭਾਵੇਂ ਵੰਡ ਹੋ ਗਈ, ਪਰ ਲੋਕਾਂ ਨੇ ਕਦੇ ਖੁਦਕੁਸ਼ੀਆਂ ਨਹੀਂ ਕੀਤੀਆਂ ਸੀ। ਫਿਰ ਪੰਜਾਬ ਨੂੰ ਪੈਰਾਂ ਸਿਰ ਖੜ੍ਹਾ ਕੀਤਾ, ਫਿਰ ਲੜੇ ਉਹ, ਹਨਾ। ਹੁਣ ਜੇ ਇੱਥੇ ਖੁਦਕੁਸ਼ੀਆਂ ਦੀ ਖੇਤੀ ਆ ਰਹੀ ਆ ਨਾ, ਜ਼ਹਿਰਾਂ ਦੀ ਖੇਤੀ ਆ ਗਈ, ਬਿਮਾਰੀਆਂ ਦੀ ਖੇਤੀ ਆ ਗਈ ਆ, ਤਾਂ ਇਹਨੂੰ ਬਦਲਣ ਵਾਸਤੇ ਵੀ ਪੰਜਾਬ ਆ ਜਿਹੜਾ ਉਹ ਹੁਣ ਖੜ੍ਹਾ ਹੋਊਗਾ ਤੇ ਹੋ ਵੀ ਰਿਹਾ। ਪਹਿਲਾਂ ਕਿਸੇ ਨੂੰ ਕੈਂਸਰ ਨਹੀਂ ਸੀ ਹੁੰਦਾ, ਕਾਲਾ ਪੀਲੀਆ ਨਹੀਂ ਸੀ ਹੁੰਦਾ, ਅੱਜ ਔਰਤਾਂ ਨੂੰ ਛਾਤੀ ਤੇ ਬੱਚੇਦਾਨੀ ਦੇ ਕੈਂਸਰ ਹੋ ਰਿਹਾ, ਇੰਨੇ ਗੰਭੀਰ ਰੋਗ ਨੇ ਤੇ ਜਿਨ੍ਹਾਂ ਦਾ ਬਹੁਤ ਲੰਬਾ ਇਲਾਜ ਆ। ਉਸ ਚੀਜ਼ ਨੂੰ ਮਹਿਸੂਸ ਕਰ ਰਿਹਾ ਕਿ ਬਾਰਡਰ ਖੁੱਲ੍ਹਣਾ ਚਾਹੀਦਾ ਵਾ, ਕਿ ਇਹਦੇ ਨਾਲ ਸਾਨੂੰ ਕੱਲੀ ਆਰਥਿਕਤਾ ਨੂੰ ਨਹੀਂ, ਸਾਡੀ ਭਾਵਨਾਵਾਂ ਨੂੰ ਵੀ ਜਿਹੜਾ ਇਹਦੇ ਨਾਲ ਇੱਕ ਅਸਰ ਹੋਏਗਾ ਕਿ ਜਿਹੜੀ ਸਾਡੀ ਇੱਕ ਸਾਂਝ ਆ ਪਿਆਰ ਦੀ, ਉਹ ਵਾਪਸ ਆ ਜਿਹੜੀ ਉਹ ਹੋ ਸਕਦੀ ਹੈ। ਇਸ ਕਰਕੇ ਔਰਤਾਂ ਚੇਤਨ ਹੋ ਰਹੀਆਂ, ਪਰ ਔਰਤ ਦੀ ਜਿਹੜੀ ਲੇਬਰ ਆ, ਕਿਉਂਕਿ ਉਹਨੂੰ ਸਮਾਜ 'ਚ ਬਰਾਬਰ ਦਾ ਦਰਜਾ ਨਹੀਂ ਹੈ, ਇਸ ਕਰਕੇ ਉਹਦੀ ਕੋਈ ਲੇਬਰ ਨਹੀਂ ਗਿਣੀ ਜਾਂਦੀ, ਕੋਈ ਉਹਨੂੰ ਛੁੱਟੀ ਨਹੀਂ ਹੈ, ਕਿਸੇ ਕਿਸਮ ਦੀ ਉਹਦੀ ਆਮਦਨ ਨਹੀਂ ਹੈ। ਸਾਡਾ ਤਾਂ ਲਈ ਸੱਭਿਅਤਾ ਸੰਕਟ ਹੀ ਖੜ੍ਹਾ ਹੋ ਗਿਆ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਐਡੇ ਵੱਡੇ ਸੰਕਟ 'ਚ ਆ। ਹੁਣ ਤਾਂ ਜੇ ਇੱਥੇ ਮਨੁੱਖ ਨਹੀਂ ਮਤਲਬ ਬਚੂਗਾ ਧਰਤੀ ਦੇ ਉੱਪਰ, ਤੇ ਅਸੀਂ ਹੱਕ ਕਿਵੇਂ ਲੈ ਲਾਂਗੇ ਨਾ? ਜਿਵੇਂ ਹੁਣ ਔਰਤਾਂ ਚਰਚਾ 'ਚ ਆ ਰਹੀਆਂ ਵਾ, ਅੰਦੋਲਨਾਂ 'ਚ ਹਿੱਸਾ ਲੈ ਰਹੀਆਂ, ਉਹਨਾਂ ਦਾ ਯੋਗਦਾਨ ਵੀ ਚਰਚਾ ਦੇ ਵਿੱਚ ਆ ਰਿਹਾ ਵਾ। ਔਰਤਾਂ ਜਿਹੜੀਆਂ ਰਸੋਈ ਘਰਾਂ ਤੱਕ ਸੀਮਤ ਸੀ, ਉਹ ਹੁਣ ਰੈਲੀਆਂ 'ਚ ਵੀ ਆ ਰਹੀਆਂ, ਧਰਨਿਆਂ 'ਚ ਵੀ ਆ ਰਹੀਆਂ। ਤੇ ਅੱਜ ਤੁਸੀਂ ਖੁਦ ਦੇਖੋਗੇ ਸਟੇਜ ਤੇ ਜਿੰਨੀਆਂ ਔਰਤਾਂ ਬੈਠੀਆਂ, ਉਹ ਸਾਰੀਆਂ ਹੀ ਲੀਡਰਸ਼ਿਪ ਦੇ ਵਿੱਚ ਹੈਗੀਆਂ, ਆਗੂ ਰੋਲ ਨਿਭਾ ਰਹੀਆਂ ਵਾ। ਕਾਰਪੋਰੇਟ ਜਿਹੜਾ ਸਾਡਾ ਪਾਣੀ ਲੈ ਕੇ ਸਾਨੂੰ ਬੋਤਲਾਂ 'ਚ ਬੰਦ ਕਰਕੇ ਦੇ ਰਿਹਾ ਹੈਗਾ ਕਿ ਤੁਸੀਂ ਆਹ ਪੀਓ। ਘਰ ਘਰ ਉਹਨਾਂ ਨੇ ਆਰਓ ਵਾਟਰ ਸਾਡੇ ਲਗਾਤੇ ਹੈਗੇ ਆ ਕਿ ਤੁਹਾਡਾ ਸਾਰਾ ਪਾਣੀ ਧਰਤੀ ਦਾ ਉਹਨਾਂ ਨੇ ਗੰਧਲਾ ਕਰ ਦਿੱਤਾ, ਤੇ ਆਪ ਹੁਣ ਜਿਹੜਾ ਫਿਲਟਰ ਦੇ ਨਾਂ ਤੇ ਸਾਨੂੰ ਫਿਲਟਰ ਵੇਚ ਰਹੇ ਆ ਕਿ ਸਾਨੂੰ ਹਰ ਚੀਜ਼ ਮੁੱਲ ਦੇਣੀ ਸ਼ੁਰੂ ਕਰਤੀ। ਇਹ ਸਾਰੀ ਚੀਜ਼ ਸਾਡੇ ਨਾਲ ਜੁੜੀ ਹੋਈ ਹੈ, ਇਕੱਲੇ ਕਿਸਾਨ ਨਾਲ ਨਹੀਂ ਨਾ ਜੁੜੀ ਹੋਈ, ਪੂਰੇ ਪਰਿਵਾਰ ਨਾਲ ਜੁੜੀ ਹੋਈ ਹੈ। ਜੋ ਵੀ ਮਨੁੱਖ ਧਰਤੀ ਤੇ ਪਾਣੀ ਪੀ ਰਿਹਾ, ਜੋ ਵੀ ਅਨਾਜ ਖਾ ਰਿਹਾ, ਉਹਨਾਂ ਸਾਰਿਆਂ ਨਾਲ ਜੁੜੀ ਹੋਈ ਆ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਅੱਜ ਪੰਜਾਬ ਦੇ ਮੋਗਾ ਸ਼ਹਿਰ ਦੇ ਵਿੱਚ ਔਰਤਾਂ ਦਾ ਭਾਰੀ ਇਕੱਠ ਆ। ਇਹ ਇਕੱਠ ਹਰ ਇੱਕ ਦਾ ਧਿਆਨ ਦਿਵਾਉਂਦਾ ਕਿ ਆਖਰ ਕਿਉਂ ਆ। ਬਹੁਤ ਸਾਰੇ ਸਵਾਲ ਮਨ ਦੇ ਵਿੱਚ ਉੱਠਦੇ ਨੇ, ਤਾਂ ਉਹਨਾਂ ਸਵਾਲਾਂ ਦੇ ਜਵਾਬ ਲੈਣ ਦੇ ਲਈ ਅੱਜ ਅਸੀਂ ਉਹਨਾਂ ਕਿਸਾਨ ਔਰਤਾਂ ਨਾਲ ਖੜੇ ਆ। ਉਹਨਾਂ ਦੇ ਵਿੱਚੋਂ ਹਰਦੀਪ ਕੋਟਲਾ ਕਿਸਾਨ ਆਗੂ ਨੇ।
ਧੰਨਵਾਦ ਜੀ ਤੁਹਾਡਾ ਵੀ।
ਜੀ, ਅੱਜ ਕਿਹੜੀਆਂ ਮੰਗਾਂ, ਕਿਹੜੇ ਮਸਲਿਆਂ ਨੂੰ ਲੈ ਕੇ ਔਰਤਾਂ ਦਾ ਇਕੱਠ ਆ ਮੋਗੇ ਦੇ ਵਿੱਚ?
ਅੱਜ ਔਰਤ ਵਿੰਗ kirti kisan union ਵੱਲੋਂ ਅਸੀਂ ਕਿਸਾਨ ਲਹਿਰ ਤੇ ਲੋਕ ਲਹਿਰ ਵਿੱਚ ਔਰਤਾਂ ਦੀ ਕੀ ਭੂਮਿਕਾ ਹੋਏਗੀ, ਇਹਦੇ ਉੱਪਰ ਅਸੀਂ ਅੱਜ ਜਿਹੜੀ ਉਹ convention ਕਰ ਰਹੇ ਹਾਂ, ਕਿਉਂਕਿ ਪੰਜਾਬ ਆ ਜਿਹੜਾ ਇੱਕ ਬਹੁਤ ਗੰਭੀਰ ਸੰਕਟ ਦੇ ਵਿੱਚੋਂ ਲੰਘ ਰਿਹਾ, ਤਾਂ ਇਸ ਕਰਕੇ ਉਸ ਗੰਭੀਰ ਸੰਕਟ ਦਾ ਕੀ ਕਾਰਨ ਹੈ, ਉਹ ਕਿਉਂ ਪੈਦਾ ਹੋਇਆ ਤੇ ਉਹਨੂੰ ਆਪਾਂ ਕਿਵੇਂ ਠੀਕ ਕਰਨ ਦੇ ਵਿੱਚ ਰੋਲ ਆਪਣਾ ਅਦਾ ਕਰ ਸਕਦੇ ਹਾਂ, ਉਹਦੇ ਲਈ ਅਸੀਂ ਔਰਤਾਂ ਦੀ ਜਿਹੜੀ ਇਹ ਵਿਸ਼ਾਲ ਜਿਹੜੀ ਆ convention ਰੱਖੀ ਅੱਜ।
ਜੀ, ਜਿਵੇਂ ਇਹਦੇ ਵਿੱਚ ਪਾਣੀ ਦਾ ਮਸਲਾ ਏ, ਖੇਤੀਬਾੜੀ ਦਾ ਮਾਡਲ ਆ ਜਿਹੜਾ ਉਹਨੂੰ ਬਦਲਣ ਦਾ ਮਸਲਾ ਏ, ਇਹ ਔਰਤਾਂ ਦੀ ਜ਼ਿੰਦਗੀ ਦੇ ਨਾਲ ਕਿਵੇਂ ਜੁੜਦਾ ਜਾਂ ਔਰਤਾਂ ਇਸ ਮਸਲੇ ਨੂੰ ਕਿਵੇਂ ਹੱਲ ਕਰ ਸਕਦੀਆਂ?
ਦੇਖੋ ਜੀ, ਕਿਉਂਕਿ ਔਰਤਾਂ ਵੀ ਇਸ ਸਮਾਜ ਦਾ ਹਿੱਸਾ ਨੇ ਔਰ ਕਿਸਾਨੀ ਪਰਿਵਾਰਾਂ ਨਾਲੋਂ ਸੰਬੰਧ ਰੱਖਦੀਆਂ, ਇਸ ਕਰਕੇ ਕਿਸਾਨੀ ਦਾ ਜੋ ਨੁਕਸਾਨ ਹੁੰਦਾ, ਜੋ ਨਫਾ ਹੁੰਦਾ, ਉਹ ਪੂਰੇ ਪਰਿਵਾਰ ਨੂੰ ਹੀ ਉਹਦਾ ਝੱਲਣਾ ਪੈਂਦਾ। ਤਾਂ ਇਸ ਕਰਕੇ ਔਰਤਾਂ ਤੇ ਵੀ ਇਹਦਾ ਪੂਰਾ ਹੀ ਅਸਰ ਆ। ਹੁਣ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਜਿਹੜਾ ਇਸ ਵਕਤ ਮਾਡਲ ਚੱਲ ਰਿਹਾ, ਉਹ ਸਾਮਰਾਜੀ ਖੇਤੀ ਮਾਡਲ ਆ, ਜਿਹੜਾ ਸਾਨੂੰ ਅਮਰੀਕਾ ਨੇ ਥੋਪਿਆ ਹੈਗਾ। ਤਾਂ ਉਸ ਮਾਡਲ ਨੇ ਇੱਕ ਵਾਰੀ ਤਾਂ ਖੁਸ਼ਹਾਲੀ ਦਿੱਤੀ ਆ, ਪਰ ਉਹਦਾ ਵੀ ਇੱਕ ਆਪਣਾ ਮਕਸਦ ਸੀਗਾ, ਕਿਉਂਕਿ ਇੱਕ ਉਹਦਾ ਆਪਣਾ ਆਰਥਿਕ ਮਕਸਦ ਸੀ, ਦੂਸਰਾ ਉਹਦਾ ਸਿਆਸੀ ਸੀਗਾ। ਆਰਥਿਕ ਇਸ ਕਰਕੇ ਸੀਗਾ ਕਿ ਜਦੋਂ ਦੋ ਜੰਗਾਂ ਲੱਗੀਆਂ ਸੀ ਵਿਸ਼ਵ ਦੀਆਂ ਤੇ ਉਹਦੇ ਹਥਿਆਰ ਵਿਕਦੇ ਸੀਗੇ। ਜੰਗਾਂ ਬੰਦ ਹੋਣ ਤੋਂ ਬਾਅਦ ਉਹਦੇ ਹਥਿਆਰ ਵਿਕਣੇ ਜਿਹੜੇ ਸੀ ਉਹ ਬੰਦ ਹੋ ਗਏ, ਜਿਸ ਕਰਕੇ ਉਹਨਾਂ ਨੂੰ ਫਿਕਰ ਸੀ ਕਿ ਸਾਡੇ ਕੋਲ ਪੈਸਾ ਕਿਵੇਂ ਆਊਗਾ, ਤਾਂ ਉਹਨਾਂ ਨੇ ਉਹ ਕਾਰਖਾਨੇ ਚਲਾਉਣੇ ਸੀਗੇ। ਤੇ ਦੂਸਰਾ ਸਿਆਸੀ ਕਾਰਨ ਉਹਨਾਂ ਦਾ ਇਹ ਸੀਗਾ ਕਿ ਸਾਡੇ ਤੋਂ 1949 ਦੇ ਵਿੱਚ ਚੀਨ ਵਾਲਿਆਂ ਨੇ ਆਜ਼ਾਦੀ ਲਿਆਂਦੀ, ਪਰ ਉਹਦੇ ਵਿੱਚ ਮੋਹਰੀ ਰੋਲ ਸੀ ਜਿਹੜਾ ਉਹ ਕਿਸਾਨੀ ਦਾ ਸੀਗਾ, ਤੇ ਉਹਨਾਂ ਨੇ ਇੱਕ ਬਰਾਬਰੀ ਵਾਲਾ ਜਿਹੜਾ ਸਮਾਜ ਸੀ ਉਹ ਸਿਰਜਿਆ ਉਹਨਾਂ ਨੇ। ਤਾਂ ਜਿਸ ਕਰਕੇ ਅਮਰੀਕਾ ਨੂੰ ਇਸ ਫਿਕਰ ਸੀਗੀ ਕਿ ਇਹਨਾਂ ਕਿਸਾਨਾਂ ਨੂੰ ਦੇਖ ਕੇ ਹੋਰ ਵੀ ਦੇਸ਼ਾਂ ਦੇ ਜਿਹੜੇ ਕਿਸਾਨ ਸੀ ਉਹ ਉੱਠ ਰਹੇ ਸੀ, ਤੇ ਅਮਰੀਕਾ ਦੁਨੀਆ ਦਾ ਸਭ ਤੋਂ ਤਕੜਾ ਮੁਲਕ ਸੀ ਤੇ ਆਪਣੇ ਆਪ ਨੂੰ ਅੱਜ ਵੀ ਜਿਹੜਾ ਉਹ ਤਕੜਾ ਮੁਲਕ ਰੱਖਣਾ ਚਾਹੁੰਦਾ। ਤਾਂ ਇਸ ਕਰਕੇ ਉਹਨੇ ਕਿਸਾਨੀ ਨੂੰ ਖੁਸ਼ ਕਰਨ ਦੇ ਲਈ ਇਹ ਮਾਡਲ ਲੈ ਕੇ ਆਂਦਾ, ਉਹਦੇ ਗੁੱਸੇ ਨੂੰ ਸ਼ਾਂਤ ਕਰਨ ਦੇ ਲਈ ਕਿ ਇੱਕ ਵਾਰੀ ਇਹਨਾਂ ਦੀ ਆਮਦਨ ਵਧਾਈਏ ਤਾਂ ਕਿ ਇਹਨਾਂ ਨੂੰ ਲੱਗੇ ਕਿ ਹਾਂ, ਸਾਡੇ ਕੋਲੇ ਪੈਸਾ ਆ ਰਿਹਾ ਵਾ। ਉਹਨਾਂ ਨੇ ਉਸ ਤਰ੍ਹਾਂ ਦੇ ਬੀਜ ਲਿਆਂਦੇ, ਉਸ ਤਰ੍ਹਾਂ ਦਾ ਖੇਤੀ ਮਾਡਲ ਦਿੱਤਾ ਕਿ ਜਿਹਦੇ ਨਾਲ ਇੱਕ ਵਾਰ ਤਾਂ ਝਾੜ ਵਧਿਆ ਕਿਸਾਨਾਂ ਦਾ, ਪਰ ਉਹਨੇ ਬਦਲੇ ਦੇ ਵਿੱਚ ਇੱਥੋਂ ਦਾ ਜਿਹੜਾ ਹਵਾ, ਮਿੱਟੀ, ਪਾਣੀ ਸਭ ਕੁਝ ਪ੍ਰਦੂਸ਼ਿਤ ਰੱਖ ਕੇ ਕਰ ਦਿੱਤਾ ਹੈਗਾ। ਉਹਨਾਂ ਨੇ ਸਾਨੂੰ ਜਿਹੜਾ ਖੇਤੀ ਮਾਡਲ ਦਿੱਤਾ, ਅੱਜ ਉਸ ਖੇਤੀ ਮਾਡਲ ਦੇ ਨਾਲ ਸਾਡੇ ਕਿਸਾਨ ਆ ਜਿਹੜੇ ਕਣਕ, ਝੋਨਾ, ਮੱਕੀ ਦੀ ਖੇਤੀ ਕਰ ਰਹੇ ਹੈਗੇ ਆ ਨਾ। ਜਿੰਨੀਆਂ ਸਾਡੀਆਂ ਦੇਸੀ ਫਸਲਾਂ ਸੀ ਜਾਂ ਇੱਥੋਂ ਦੀਆਂ ਭੂਗੋਲਿਕ ਹਾਲਾਤਾਂ ਦੀਆਂ ਫਸਲਾਂ ਸੀਗੀਆਂ, ਜਿਹਦੇ ਚੋਂ ਮੂੰਗੀ ਆਉਂਦੀ, ਬਾਜਰਾ ਆਉਂਦਾ, ਜਵਾਰ ਆਉਂਦਾ, ਹੈ ਨਾ, ਛੋਲੇ ਆਉਂਦੇ ਆ, ਮੂੰਗਫਲੀ ਆਉਂਦੀ ਆ, ਇਹ ਸਾਰਾ ਕੁਛ ਹੀ ਜਿਹੜਾ ਉਹਨਾਂ ਨੇ ਉਹ ਖਤਮ ਕਰਤਾ, ਸਿਰਫ ਤਿੰਨ ਫਸਲਾਂ ਰਹਿ ਗਈਆਂ। ਇੱਕ ਤਾਂ ਇਹ ਸਭ ਤੋਂ ਵੱਡਾ ਜਿਹੜਾ ਉਹਨਾਂ ਨੇ ਨੁਕਸਾਨ ਕੀਤਾ ਹੈਗਾ, ਔਰ ਦੂਜਾ ਇਹ ਉਹ ਫਸਲਾਂ ਵਾ ਜਿਹੜੀਆਂ ਸਭ ਤੋਂ ਵੱਧ ਪਾਣੀ ਖਿੱਚਦੀਆਂ ਧਰਤੀ ਚੋਂ, ਜਿਸ ਕਰਕੇ ਅੱਜ ਸਾਡੇ ਕੋਲੇ, ਪੰਜਾਬ ਕੋਲੇ ਪਾਣੀ ਦਾ ਸੰਕਟ ਵੀ ਖੜਾ ਹੋ ਚੁੱਕਿਆ ਵਾ ਕਿ ਧਰਤੀ ਹੇਠਲਾ ਪਾਣੀ ਲਗਾਤਾਰ ਖਤਮ ਹੋਣ ਵੱਲੀ ਜਾ ਰਿਹਾ ਵਾ। ਸਿਰਫ 15 ਸਾਲ ਦਾ ਪਾਣੀ ਜਿਹੜਾ ਉਹ ਧਰਤੀ 'ਚ ਬਚਿਆ। ਤੇ ਦੂਜਾ ਇਸ ਖੇਤੀ ਮਾਡਲ ਨੇ ਕਿਸਾਨੀ ਨੂੰ ਕਰਜ਼ੇ ਦਿੱਤੇ ਆ, ਸਭ ਤੋਂ ਜ਼ਿਆਦਾ ਤੋਹਫੇ ਵਜੋਂ ਕਰਜ਼ੇ ਦਿੱਤੇ ਆ ਇਹਨਾਂ ਨੇ। ਕਰਜ਼ੇ ਕਿਵੇਂ ਆਏ ਆ? ਕਿਉਂਕਿ ਹੁਣ ਜਿਹੜਾ ਇਹ ਮਾਡਲ ਆ ਔਰ ਇਹਦੇ ਵਿੱਚ ਜਿਹੜੀ ਬੀਜ ਆ ਕਿਸਾਨ ਨੂੰ, ਉਹ ਇੱਕੋ ਸਮੇਂ 'ਚ ਹੀ ਬੀਜਣਾ ਪੈਂਦਾ, ਇੱਕੋ ਸਮੇਂ 'ਚ ਹੀ ਵੱਢਣਾ ਪੈਂਦਾ। ਜੇ ਕਿਸਾਨ ਮਤਲਬ ਕੋਈ ਕਣਕ ਝੋਨਾ ਬੀਜ ਰਿਹਾ, ਇੱਕ ਮਹੀਨੇ 'ਚ ਬੀਜਦਾ, ਇੱਕ ਮਹੀਨੇ 'ਚ ਵੱਢ ਦਿੰਦਾ ਸਾਰੀ ਫਸਲ, ਹੈ ਨਾ। ਔਰ ਉਹ ਫਸਲ ਦੇ ਨਾਲ ਨਾਲ ਵੀ ਜਿਹੜੀ ਹੈਗੀ ਆ, ਇਸ ਮਾਡਲ ਦੇ ਨਾਲ ਮਸ਼ੀਨਰੀ ਵੀ ਲੈ ਕੇ ਆਏ ਆ, ਕਿਉਂਕਿ ਇਹਨੂੰ ਜੇ ਇੱਕ ਮਹੀਨੇ 'ਚ ਵੱਢਣਾ ਸਾਰੇ ਪੰਜਾਬ 'ਚ, ਤਾਂ ਮਸ਼ੀਨਰੀ ਨਾਲ ਹੀ ਵੱਢਿਆ ਜਾ ਸਕਦਾ। ਹੁਣ ਇੱਥੇ ਮਸ਼ੀਨਰੀ ਤਾਂ ਉਨੀ ਹੈ ਨਹੀਂ ਸੀਗੀ, ਵੱਡਾ ਕਿਸਾਨ ਤਾਂ ਆਪਣੀ ਖਰੀਦ ਲੈਂਦਾ ਸੀ, ਪਰ ਪੰਜਾਬ ਦੀ ਕਿਸਾਨੀ ਬਹੁਤ ਗਿਣਤੀ ਛੋਟੀ ਆ। ਤਾਂ ਇਸ ਕਰਕੇ ਹੁਣ ਜੇ ਉਹ ਆਪਣੀ ਫਸਲ ਨੂੰ ਲੇਟ ਕਰਦਾ ਵੱਢਣ ਤੋਂ, ਤਾਂ ਉਹਦੀ ਫਸਲ ਕਿਰ ਜਾਂਦੀ ਆ, ਦਾਣੇ ਕਿਰ ਜਾਂਦੇ, ਤਾਂ ਉਹਨੂੰ ਹੋਰ ਨੁਕਸਾਨ ਹੋਣਾ। ਇਸ ਕਰਕੇ ਜੇ ਬੰਦਾ ਕੋਈ 2 ਕਿੱਲੇ ਵਾਲਾ ਕਿਸਾਨ ਵੀ ਹੈ ਨਾ, ਤਾਂ ਉਹਨੂੰ ਵੀ ਟਰੈਕਟਰ ਖਰੀਦਣਾ ਪੈਂਦਾ। ਉਹਦੀ ਫਸਲ ਹੁੰਦੀ ਆ ਸਾਰੀ 50-60 ਹਜ਼ਾਰ ਦੀ ਜਿਹੜੀ ਵਿਕਦੀ ਆ, ਤੇ ਉਹਨੂੰ ਟਰੈਕਟਰ ਜਿਹੜਾ ਖਰੀਦਣਾ ਪੈਂਦਾ 4-5 ਲੱਖ ਦਾ ਨਾ, ਤਾਂ ਉਸ ਕਿਸਾਨ ਸਿਰ ਕਰਜ਼ਾ ਚੜੂਗਾ ਹੀ ਚੜੂਗਾ। ਉਸ ਤੋਂ ਬਾਅਦ ਉਹ ਸਾਰਾ ਸਾਲ ਟਰੈਕਟਰ ਉਹਦੇ ਖੇਤਾਂ 'ਚ ਨਹੀਂ ਵੜਦਾ ਹੀ ਨਹੀਂ ਹੈਗਾ। ਉਹ ਸਿਰਫ ਜਦੋਂ ਫਸਲ ਬੀਜਣੀ ਵੱਢਣੀ ਆ, ਉਹਨਾਂ ਦਿਨਾਂ 'ਚ ਉਹ ਕੰਮ ਕੀਤਾ ਜਾਂਦਾ ਉਸ ਟਰੈਕਟਰ ਦੇ ਨਾਲ। ਤਾਂ ਇਹਨੇ ਇਸ ਮਸ਼ੀਨਰੀ ਦੇ ਨਾਲ ਵੀ ਕਿਸਾਨੀ ਸਿਰ ਉਹਨੇ ਕਰਜ਼ਾ ਚੜਾਇਆ, ਔਰ ਇੱਥੇ ਜਿਹੜੀਆਂ ਮਹਿੰਗੀਆਂ ਰੇਹਾਂ ਸਪਰੇਆਂ ਛਿੜਕਣੀਆਂ ਪੈਂਦੀਆਂ, ਉਸ ਚੀਜ਼ ਨੇ ਵੀ ਕਰਜ਼ਾ ਚੜਾਇਆ ਕਿਸਾਨੀ ਨੂੰ। ਕਿ ਅਸਲ ਦੇ ਵਿੱਚ ਕਿਸਾਨ ਆ ਜਿਹੜਾ, ਉਹ ਫਸਲ ਬੀਜਣ ਤੋਂ ਲੈ ਕੇ ਵੱਢਣ ਤੱਕ ਜਿੰਨਾ ਖਰਚਾ ਆਉਂਦਾ ਕਿਸਾਨ ਦਾ ਨਾ, ਔਰ ਉਹਦੇ ਬਦਲੇ 'ਚ ਜਿਹੜੀ ਉਹਨੂੰ ਆਮਦਨ ਆ ਵੇਚ ਕੇ ਮਿਲਦੀ ਆ, ਉਹ ਉਹਦੀ ਪੂਰੀ ਨਹੀਂ ਹੁੰਦੀ। ਇਸ ਕਰਕੇ ਵੀ ਕਿਸਾਨੀ ਸਿਰ ਜਿਹੜਾ ਉਹ ਕਰਜ਼ੇ ਚੜ੍ਹ ਰਹੇ ਆ ਲਗਾਤਾਰ, ਉਹ ਸਾਰੀ ਇਸ ਮਾਡਲ ਦੀ ਦੇਣ ਆ। ਤੇ ਦੂਜਾ, ਇਸ ਮਾਡਲ ਨੇ ਸਾਡਾ ਜਿਹੜਾ ਧਰਤੀ ਹੇਠਲਾ ਪਾਣੀ ਖਤਮ ਕਰਨ ਵਾਲੇ ਪਾਸੇ ਨੂੰ ਤੋਰਿਆ, ਕਿ ਉਹ ਫਸਲਾਂ ਜਿਹੜੀਆਂ ਬਹੁਤ ਜ਼ਿਆਦਾ ਪਾਣੀ ਖਿੱਚਦੀਆਂ ਨਾ। ਤਾਂ ਤੀਜਾ ਜਿਹੜਾ ਉਹਨੇ ਸੰਕਟ ਹੋਰ ਨਵਾਂ ਖੜਾ ਕੀਤਾ ਕਿ ਸਾਨੂੰ ਬਿਮਾਰੀਆਂ ਉਹ ਦਿੱਤੀਆਂ ਕਿ ਜਿਨ੍ਹਾਂ ਦਾ ਇਲਾਜ ਵੀ ਬਹੁਤ ਮਹਿੰਗਾ ਤੇ ਕਿਸਾਨ ਦੀ ਆਮਦਨ ਦਾ ਬਹੁਤਾ ਹਿੱਸਾ ਉਸ ਇਲਾਜ ਤੇ ਜਾ ਰਿਹਾ ਹੈ। ਤੁਸੀਂ ਦੇਖੋ ਕਿ ਇੰਨੀਆਂ ਪਹਿਲਾਂ ਕਿਸੇ ਨੂੰ ਕੈਂਸਰ ਨਹੀਂ ਸੀ ਹੁੰਦਾ, ਕਾਲਾ ਪੀਲੀਆ ਨਹੀਂ ਸੀ ਹੁੰਦਾ, ਅੱਜ ਔਰਤਾਂ ਨੂੰ ਛਾਤੀ ਤੇ ਬੱਚੇਦਾਨੀ ਦੇ ਕੈਂਸਰ ਹੋ ਰਿਹਾ, ਇੰਨੇ ਗੰਭੀਰ ਰੋਗ ਨੇ ਤੇ ਜਿਨ੍ਹਾਂ ਦਾ ਬਹੁਤ ਲੰਬਾ ਇਲਾਜ ਆ। ਤਾਂ ਇਸ ਲੰਬੇ ਇਲਾਜ ਦੇ ਕਰਕੇ ਉਹਦੀ ਸਾਰੀ ਆਮਦਨ ਜਿਹੜੀ ਆ ਉਹਦੇ ਤੇ ਲੱਗ ਰਹੀ ਆ, ਉਹਨਾਂ ਦੀਆਂ ਜ਼ਮੀਨਾਂ ਵੀ ਵਿਕ ਰਹੀਆਂ ਵਾ, ਕਰਜ਼ਾ ਹੋਰ ਚੜ ਰਿਹਾ ਹੈ ਨਾ। ਤਾਂ ਇਹਦਾ ਖਮਿਆਜਾ ਔਰਤਾਂ ਨੂੰ ਵੀ ਭੁਗਤਣਾ ਪੈ ਰਿਹਾ। ਕਿਸਾਨੀ ਕਰਜ਼ਾ ਜਿਹੜਾ ਚੜ ਰਿਹਾ, ਉਹ ਇਕੱਲੇ ਕਿਸਾਨ ਸਿਰ ਨਹੀਂ ਚੜਦਾ, ਕਿਉਂਕਿ ਹੁਣ ਕਿਸਾਨ ਸਿਰ ਜਦੋਂ ਚੜਦਾ, ਉਹ ਖੁਦਕੁਸ਼ੀ ਕਰਦਾ, ਇਹਦਾ ਹੱਲ ਨਹੀਂ ਹੁੰਦਾ ਜਦੋਂ ਉਹਦੇ ਕੋਲੇ, ਤਾਂ ਉਹਦੇ ਬਾਅਦ ਚ ਔਰਤਾਂ ਸਿਰ ਉਹ ਕਰਜ਼ਾ ਆ ਜਾਂਦਾ। ਉਹ ਔਰਤਾਂ ਖੇਤੀ ਵੀ ਕਰਦੀਆਂ, ਘਰ ਵੀ ਸੰਭਾਲਦੀਆਂ ਤੇ ਕਰਜ਼ੇ ਦੀ ਕਿਸ਼ਤ ਵੀ ਲਾਹੁੰਦੀਆਂ ਨਾ, ਪਰ ਇਹਦੇ ਬਾਵਜੂਦ ਉਹਨਾਂ ਦਾ ਕਰਜ਼ਾ ਨਹੀਂ ਉਤਰਦਾ। ਤੇ ਹੁਣ ਤਾਂ ਹਾਲਤ ਇਹ ਆ ਕਿ ਔਰਤਾਂ ਵੀ ਜਿਹੜੀਆਂ ਕਿਸਾਨੀ ਕਰਦੀਆਂ, ਉਹ ਵੀ ਖੁਦਕੁਸ਼ੀਆਂ ਕਰ ਰਹੀਆਂ ਸਿਰਫ ਇਸ ਕਰਜ਼ੇ ਦੇ ਕਰਕੇ। ਔਰ 2005 ਦੀ ਰਿਪੋਰਟ ਆ ਰੰਜਨਾ ਪਾਡੀ ਦੀ ਕਿ 2005 ਦੇ ਵਿੱਚ ਬਠਿੰਡਾ ਜ਼ਿਲ੍ਹੇ 'ਚ 23 ਕਿਸਾਨ ਔਰਤਾਂ ਨੇ ਖੁਦਕੁਸ਼ੀ ਕੀਤੀ ਆ, ਜਿਨ੍ਹਾਂ ਦੇ ਪਰਿਵਾਰਾਂ 'ਚੋਂ ਕਰਜ਼ਾ ਚੜਨ ਕਰਕੇ ਉਹਨਾਂ ਤੋਂ ਲਾਹ ਨਹੀਂ ਹੋਇਆ। ਸੰਗਰੂਰ ਜ਼ਿਲ੍ਹੇ 'ਚ 33 ਕਿਸਾਨ ਔਰਤਾਂ ਨੇ ਖੁਦਕੁਸ਼ੀ ਕੀਤੀ ਆ। ਤੇ ਹੁਣ ਤਾਜ਼ਾ ਰਿਪੋਰਟ ਆ 4 ਸਾਲਾਂ ਦੀ ਕਿ 100 ਔਰਤ ਪਿੱਛੇ ਚਾਰ ਕਿਸਾਨ ਔਰਤਾਂ ਖੁਦਕੁਸ਼ੀ ਕਰ ਰਹੀਆਂ। ਪਰ ਸਵਾਲ ਇਹ ਆ ਕਿ ਸਮਾਜ ਦੇ ਵਿੱਚ ਔਰਤਾਂ ਨੂੰ ਕਿਸਾਨ ਗਿਣਿਆ ਹੀ ਨਹੀਂ ਜਾਂਦਾ, ਇਸ ਕਰਕੇ ਉਹਨਾਂ ਦੀ ਕੋਈ ਖਬਰ ਵੀ ਨਸ਼ਰ ਨਹੀਂ ਹੁੰਦੀ।
ਹਾਂ, ਬਿਲਕੁਲ, ਜਿਵੇਂ ਤੁਸੀਂ ਹੋਰ ਸੰਕਟਾਂ ਦੀ ਗੱਲ ਕੀਤੀ, ਇਸੇ ਤਰ੍ਹਾਂ ਇੱਕ ਔਰਤ ਦਾ ਆਪ ਦਾ ਸੰਕਟ ਆ ਕਿ ਸਮਾਜ ਦੇ ਵਿੱਚ ਉਹਨੂੰ ਉਨੀ ਰਿਸਪੈਕਟ ਨਹੀਂ ਦਿੱਤੀ ਜਾਂਦੀ ਜਦੋਂ ਔਰਤ ਗੱਲ ਕਰਦੀ। ਅੱਜ ਤੁਸੀਂ ਖੇਤੀਬਾੜੀ ਦੇ ਸੰਕਟ ਦੀ ਗੱਲ ਕਰ ਰਹੇ ਹੋ, ਵਾਤਾਵਰਨ ਦੇ ਸੰਕਟ ਦੀ ਗੱਲ ਕਰ ਰਹੇ ਹੋ, ਤਾਂ ਔਰਤਾਂ ਨੂੰ ਤਾਂ ਇਹ ਕਿਹਾ ਜਾਂਦਾ ਕਿ ਉਹਦੀ ਗਿੱਚੀ ਪਿੱਛੇ ਮੱਤ ਆ। ਤਾਂ ਤੁਸੀਂ ਕਿਵੇਂ ਲੱਗਦਾ ਕਿ ਇਹ ਇਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਅੱਗੇ ਆ ਕੇ ਕੰਮ ਕਰ ਸਕਦੇ ਹੋ?
ਨਹੀਂ, ਔਰਤਾਂ ਜਿਸ ਕਿੱਤੇ ਦੇ ਨਾਲ ਜੁੜੀਆਂ, ਇਸੇ ਕਰਕੇ ਤਾਂ ਅਸੀਂ ਇਹ convention ਕਰ ਰਹੇ ਹਾਂ ਕਿ ਅਸੀਂ ਔਰਤਾਂ ਨੂੰ ਸਿਆਸੀ ਤੌਰ ਤੇ ਚੇਤਨ ਕਰ ਸਕੀਏ ਕਿ ਉਹਨਾਂ ਦੀ ਹੁਣ ਸਿਰਫ ਘਰਾਂ ਤੱਕ ਲੋੜ ਨਹੀਂ, ਉਹਨਾਂ ਦੀ ਬਾਹਰ ਵੀ ਜ਼ਰੂਰਤ ਆ। ਕਿਉਂਕਿ ਹੁਣ ਜੇ ਅਸੀਂ ਉਹਨਾਂ ਦੇ ਅਧਿਕਾਰਾਂ ਦੀ ਗੱਲ ਕਰਦੇ ਹਾਂ, ਪਹਿਲਾ ਸਵਾਲ ਤਾਂ ਹੁਣ ਸਾਡੇ ਆਪਣੀ ਮਨੁੱਖਤਾ ਦਾ ਹੀ ਖੜਾ ਹੋ ਗਿਆ ਇਸ ਮਾਡਲ ਕਰਕੇ ਨਾ, ਕਿ ਬਠਿੰਡਾ ਜ਼ਿਲ੍ਹੇ ਦੇ ਵਿੱਚ ਏਮਜ਼ ਹਸਪੀਟਲ ਨੇ ਬੱਚਿਆਂ ਦੇ ਬਲੱਡ ਦੇ ਸੈਂਪਲ ਲਏ ਆ, ਜਿਹਦੇ 'ਚ 7 ਸਾਲ ਤੋਂ 14 ਸਾਲ ਦੇ ਬੱਚਿਆਂ ਨੂੰ ਬਲੱਡ ਕੈਂਸਰ ਆਇਆ। ਸਾਡਾ ਦੇ ਲਈ ਸੱਭਿਅਤਾ ਸੰਕਟ ਹੀ ਖੜਾ ਹੋ ਗਿਆ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਏਡੇ ਵੱਡੇ ਸੰਕਟ 'ਚ ਆ। ਹੁਣ ਤਾਂ ਜੇ ਉਹ ਇੱਥੇ ਮਨੁੱਖ ਨਹੀਂ ਮਤਲਬ ਬਚੂਗਾ ਧਰਤੀ ਦੇ ਉੱਪਰ, ਤੇ ਅਸੀਂ ਹੱਕ ਕਿਵੇਂ ਲੈ ਲਾਂਗੇ ਨਾ? ਪਹਿਲਾ ਸੰਕਟ ਤਾਂ ਹੁਣ ਸਾਡੇ ਲਈ ਇਹ ਆ ਕਿ ਅਸੀਂ ਪਹਿਲਾਂ ਇਸ ਸੰਕਟ ਨੂੰ ਦੂਰ ਕਰੀਏ ਕਿ ਜਿਹਨੇ ਸਾਡੇ ਸਾਹਮਣੇ ਮਨੁੱਖਤਾ ਦਾ ਹੀ ਸੰਕਟ ਖੜਾ ਕਰਤਾ ਕਿ ਸਾਡੀ ਆਪਣੀ ਹੋਂਦ ਬਣ ਗਈ, ਅਸੀਂ ਬਚਣਾ ਕਿ ਨਹੀਂ ਬਚਣਾ, ਛੋਟੀ ਉਮਰ 'ਚ ਇਸ ਧਰਤੀ ਤੋਂ ਜਾ ਰਹੇ ਆ ਨਾ। ਤਾਂ ਇਸ ਕਰਕੇ ਹੁਣ ਔਰਤਾਂ ਜਿਹੜੀਆਂ ਰਸੋਈ ਘਰਾਂ ਤੱਕ ਸੀਮਤ ਸੀ, ਉਹ ਹੁਣ ਰੈਲੀਆਂ 'ਚ ਵੀ ਆ ਰਹੀਆਂ, ਧਰਨਿਆਂ 'ਚ ਵੀ ਆ ਰਹੀਆਂ। ਤੇ ਅੱਜ ਤੁਸੀਂ ਖੁਦ ਦੇਖੋਗੇ ਸਟੇਜ ਤੇ ਜਿੰਨੀਆਂ ਔਰਤਾਂ ਬੈਠੀਆਂ, ਉਹ ਸਾਰੀਆਂ ਹੀ ਲੀਡਰਸ਼ਿਪ ਦੇ ਵਿੱਚ ਹੈਗੀਆਂ, ਆਗੂ ਰੋਲ ਨਿਭਾ ਰਹੀਆਂ ਵਾ। ਤਾਂ ਇਸ ਕਰਕੇ ਔਰ ਜਿਹੜਾ ਉਹ ਖੇਤੀ ਦਾ ਮਸਲਾ ਵੀ ਆ ਕਿ ਅਸੀਂ ਜੇ ਇਤਿਹਾਸ ਤੇ ਵੀ ਨਜ਼ਰ ਮਾਰੀਏ ਨਾ ਕਿ ਜਦੋਂ ਖੇਤੀ ਹੋਂਦ 'ਚ ਆਈ ਕਦੋਂ ਆ ਪਹਿਲੀ ਵਾਰ, ਤੇ ਉਹਦੀ ਖੋਜ ਵੀ ਔਰਤਾਂ ਨੇ ਕੀਤੀ ਆ, ਜਿਹੜੀ ਅੱਜ ਖੇਤੀ ਤੋਂ ਬਾਹਰ ਹੋ ਚੁੱਕੀ ਹੈ ਨਾ, ਉਹਦੀ ਖੋਜ ਵੀ ਔਰਤਾਂ ਨੇ ਕੀਤੀ। ਮਾਂ ਪ੍ਰਧਾਨ ਸਮਾਜ ਰਿਹਾ ਏ, ਪਰ ਜਿਵੇਂ ਜਿਵੇਂ ਸਮਾਜ ਅੱਗੇ ਨੂੰ ਵੱਧਦਾ ਗਿਆ, ਇਹਦੇ 'ਚ ਵੰਡ ਹੁੰਦੀ ਗਈ। ਉਸ ਵੰਡ ਨੇ ਕੰਮਾਂ ਦੀ ਵੀ ਵੰਡ ਕਰਤੀ ਕਿ ਬਾਹਰ ਦੇ ਕੰਮ ਬੰਦਿਆਂ ਦੇ ਹਿੱਸੇ ਆ ਗਏ, ਘਰਾਂ ਦੇ ਕੰਮ ਔਰਤਾਂ ਦੇ ਹਿੱਸੇ ਆ ਗਏ। ਪਰ ਘਰਾਂ ਦਾ ਕੰਮ ਆ ਜਿਹੜਾ ਸਵੇਰ ਦੀ ਪਹਿਲੀ ਚਾਹ ਬਣਾਉਣ ਤੋਂ ਲੈ ਕੇ ਤੇ ਰਾਤ ਨੂੰ ਸੌਣ ਦਾ ਸਮਾਂ ਜਿਹੜਾ ਨਾ, ਉਹ ਸਾਰਾ ਦੀ ਲੇਬਰ ਆ ਜਿਹੜੀ ਔਰਤ ਦੀ, ਉਹ ਇਸ ਖੇਤੀ ਦੇ ਨਾਲ ਜੁੜੀ ਹੋਈ ਆ, ਕਿਉਂਕਿ ਉਹੀ ਵਿਹਲਾ ਕਰਕੇ ਹੀ ਬੰਦੇ ਨੂੰ ਬਾਕੀ ਕੰਮ ਕਰਨ ਦੇ ਲਈ ਭੇਜਦੀ ਆ। ਪਰ ਔਰਤ ਦੀ ਜਿਹੜੀ ਲੇਬਰ ਆ, ਕਿਉਂਕਿ ਉਹਨੂੰ ਸਮਾਜ 'ਚ ਬਰਾਬਰ ਦਾ ਦਰਜਾ ਨਹੀਂ ਹੈ, ਇਸ ਕਰਕੇ ਉਹਦੀ ਕੋਈ ਲੇਬਰ ਨਹੀਂ ਗਿਣੀ ਜਾਂਦੀ, ਕੋਈ ਉਹਨੂੰ ਛੁੱਟੀ ਨਹੀਂ ਹੈ, ਕਿਸੇ ਕਿਸਮ ਦੀ ਉਹਦੀ ਆਮਦਨ ਨਹੀਂ ਹੈ। ਹੁਣ ਅਸੀਂ ਕਹਿੰਦੇ ਕਿ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ, ਉਹ ਲਾਗੂ ਕਰਨੀ ਚਾਹੀਦੀ ਆ। ਤੇ ਸਵਾਮੀਨਾਥਨ ਨੇ ਤਾਂ ਆਪਣੀ ਰਿਪੋਰਟ ਦੇ ਵਿੱਚ ਇਹ ਕਿਹਾ ਕਿ ਜਿਹੜੀ ਇਹ ਔਰਤਾਂ ਦੀ ਦਿਹਾੜੀ ਆ, ਸਵੇਰ ਦੀ ਪਹਿਲੀ ਚਾਹ ਤੋਂ ਲੈ ਕੇ ਰਾਤ ਤੱਕ ਦਾ ਜਿਹੜਾ ਉਹ ਸਮਾਂ, ਉਹ ਵੀ ਇਸ ਖੇਤੀ ਦੇ ਵਿੱਚ, ਖੇਤੀ ਦਾ ਜਿਹੜਾ ਮੁੱਲ ਦੇਣਾ ਕਿਸਾਨਾਂ ਨੂੰ, ਉਹਦੇ ਵਿੱਚ ਸ਼ਾਮਲ ਕੀਤਾ ਜਾਣਾ ਚਾਹੀਦਾ ਵਾ ਕਿ ਉਹ ਇੱਕ ਫ੍ਰੀ ਦੀ ਲੇਬਰ ਤੋਂ ਤੁਸੀਂ ਕੰਮ ਲੈ ਰਹੇ ਹੋ ਨਾ, ਕਿ ਔਰਤਾਂ ਦਾ ਇੰਨਾ ਵੱਡਾ ਰੋਲ ਆ। ਪਰ ਹੁਣ ਸਵਾਲ ਇਹੀ ਸਾਡੇ ਸਾਹਮਣੇ ਆ ਕਿ ਜਿੱਥੇ ਅਸੀਂ ਇਸ ਸੰਕਟ ਨੂੰ ਵੀ ਦੂਰ ਕਰਨਾ, ਪਰ ਉਹ ਸੰਕਟ ਵੀ ਤਾਂ ਦੂਰ ਹੋਊਗੀ ਜੇ ਸਾਡੀਆਂ ਔਰਤਾਂ ਵੀ ਸਿਆਸੀ ਤੌਰ ਤੇ ਚੇਤਨ ਹੋਣਗੀਆਂ ਤੇ ਇਸ ਰੋਲ ਨੂੰ ਉਹ ਸਮਝਣਗੀਆਂ ਕਿ ਸਾਡੀ ਕੀ ਭੂਮਿਕਾ ਇਸ ਲਹਿਰ ਦੇ ਵਿੱਚ।
ਕਿੰਨਾ ਕੁ ਕਠਿਨ ਲੱਗਦਾ ਇਹ ਕੰਮ? ਜਿਵੇਂ ਔਰਤਾਂ ਨੂੰ ਹੁਣ ਇਸ ਟਾਈਮ ਆਪਾਂ ਦੇਖਦੇ ਹਾਂ ਕਿ ਇੱਕ ਛੋਟੀ ਜਿਹੀ ਗਾਲ ਤੋਂ ਲੈ ਕੇ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਔਰਤਾਂ ਨੂੰ ਕਰਨਾ ਪੈ ਰਿਹਾ, ਤਾਂ ਪੋਲੀਟੀਕਲੀ ਸ਼ਾਰਪ ਕਿਵੇਂ ਹੋ ਸਕਦੀਆਂ? ਬਹੁਤ ਵੱਡੀਆਂ ਸਮੱਸਿਆਵਾਂ ਆ ਸਕਦੀਆਂ।
ਇਹ ਪੋਲੀਟੀਕਲੀ, ਖੇਤੀ ਮਾਡਲ ਪੋਲੀਟੀਕਲੀ ਤਾਂ ਹੈ। ਖੇਤੀ ਮਾਡਲ ਆਪਣੇ ਆਪ ਤਾਂ ਕਿਸੇ ਨੇ ਨਹੀਂ ਨਾ ਲੈ ਕੇ ਆਂਦਾ, ਸਰਕਾਰਾਂ ਹੀ ਲੈ ਕੇ ਆਉਂਦੀਆਂ, ਤਾਂ ਸਰਕਾਰ ਦੇ ਨਾਲ ਜੁੜੀ ਹੋਈ ਗੱਲ ਆ ਇਹ। ਤਾਂ ਉਹਨੂੰ ਚੇਤਨ ਕਰਨ ਦਾ ਮਤਲਬ ਉਹ ਸਿਆਸੀ ਤੌਰ ਤੇ ਚੇਤਨ ਹੋ ਰਹੀਆਂ। ਖੇਤੀ ਮਾਡਲ ਉਹਦੇ ਘਰ ਤੱਕ ਨਹੀਂ ਜੁੜਿਆ ਹੋਇਆ, ਉਹਨੂੰ ਲੈ ਕੇ ਕੌਣ ਆਇਆ, ਕਿਹਨੇ ਇੱਥੇ ਲਾਗੂ ਕਰਵਾਇਆ ਤੇ ਕਿਹਨੇ ਹੁਣ ਬਦਲਣਾ ਵਾ। ਉਹ ਜਿਨ੍ਹਾਂ ਨੇ ਬਦਲਣਾ, ਅਸੀਂ ਤਾਂ ਇੱਕ ਲਹਿਰ ਖੜੀ ਕਰ ਸਕਦੇ ਹਾਂ, ਅਸੀਂ ਇੱਕ ਦਬਾਅ ਪਾ ਸਕਦੇ ਹਾਂ। ਜਿਨ੍ਹਾਂ ਨੇ ਲਾਗੂ ਕਰਨਾ ਉਹ ਗਵਰਨਮੈਂਟ ਆ, ਔਰ ਉਹਦੇ ਉੱਪਰ ਅਸੀਂ ਜਿਹੜਾ ਦਬਾਅ ਬਣਾਉਣਾ ਕਿ ਇਸ ਖੇਤੀ ਮਾਡਲ ਨੂੰ ਬਦਲੋ, ਤੁਸੀਂ ਲਿਆਉਣ ਵਾਲੇ ਹੋ, ਤੁਸੀਂ ਹੀ ਬਦਲਾਉਣ ਸਕਦੇ ਹੋ ਇਹਨੂੰ।
ਔਰ ਉਹਨੂੰ ਬਦਲਣ ਦੇ ਲਈ ਇੱਕ ਲਹਿਰ ਦੀ ਜ਼ਰੂਰਤ ਆ, ਔਰ ਉਹ ਲਹਿਰ ਜਿੰਨੀ ਵੱਡੀ ਹੋਊਗੀ, ਉਹ ਤਾਂ ਹੀ ਅਸੀਂ ਉਧਰ ਨੂੰ ਵੱਧ ਸਕਦੇ ਹਾਂ। ਤਾਂ ਇਸ ਕਰਕੇ ਇਹ ਔਰਤਾਂ ਲਹਿਰ 'ਚ ਰੋਲ ਅਦਾ ਕਰਨਗੀਆਂ। ਹੁਣ ਕਿਸਾਨੀ ਅੰਦੋਲਨ 'ਚ ਐਡਾ ਵੱਡਾ ਰੋਲ ਔਰਤਾਂ ਨੇ ਅਦਾ ਕੀਤਾ, ਤਾਂ ਹੀ ਅਸੀਂ ਜਿੱਤ ਸਕੇ। ਤੇ ਇਸ ਅੰਦੋਲਨ ਨੇ ਵੀ ਔਰਤਾਂ ਨੂੰ ਸਿਆਸੀ ਤੌਰ ਤੇ ਚੇਤਨ ਕੀਤਾ, ਉਹਨਾਂ ਨੂੰ ਇਸ ਗੱਲ ਦੇ ਲਈ ਰਾਹ ਦਿਖਾਇਆ ਕਿ ਤੁਸੀਂ ਵੀ ਜਿਹੜਾ ਬਰਾਬਰ ਦਾ ਹਰ ਮਤਲਬ ਸੰਘਰਸ਼ ਦੇ ਵਿੱਚ ਜਿਹੜਾ ਯੋਗਦਾਨ ਆ ਉਹ ਪਾਉਣਾ, ਕਿਉਂਕਿ ਇਹ ਇਕੱਲਾ ਕਿਸਾਨੀ ਅੰਦੋਲਨ ਨਹੀਂ, ਇਹ ਤੋਂ ਪਹਿਲਾਂ ਦਾ ਇਤਿਹਾਸ ਫਰੋਲ ਲਓ, 1947 ਤੋਂ ਬਾਅਦ ਜਿਹੜੀਆਂ ਲਹਿਰਾਂ ਚੱਲੀਆਂ, ਤਭਾਗਾ ਚੱਲੀ, ਤੇਲੰਗਾਨਾ ਚੱਲੀ, ਸਾਰੀਆਂ 'ਚ ਔਰਤਾਂ ਦਾ ਰੋਲ ਆ। ਬਸ ਸਵਾਲ ਇਹ ਹੈ ਕਿ ਉਹਨਾਂ ਦਾ ਰੋਲ ਆ ਜਿਹੜਾ ਉਹ ਗਿਣਿਆ ਨਹੀਂ ਗਿਆ, ਮਤਲਬ ਚਰਚਾ 'ਚ ਨਹੀਂ ਆਇਆ। ਤਾਂ ਜਿਵੇਂ ਜਿਵੇਂ ਹੁਣ ਔਰਤਾਂ ਚਰਚਾ 'ਚ ਆ ਰਹੀਆਂ ਵਾ, ਅੰਦੋਲਨਾਂ 'ਚ ਹਿੱਸਾ ਲੈ ਰਹੀਆਂ, ਉਹਨਾਂ ਦਾ ਯੋਗਦਾਨ ਵੀ ਚਰਚਾ ਦੇ ਵਿੱਚ ਆ ਰਿਹਾ ਵਾ। ਤਾਂ ਇਸ ਕਰਕੇ ਹੁਣ ਤਾਂ ਉਹਨਾਂ ਲਈ ਇੱਕ ਨਵਾਂ ਰਾਹ ਖੁੱਲਿਆ। 8 ਮਾਰਚ ਵੀ ਦਿੱਲੀ ਦੇ ਵਿੱਚ ਸਿਰਫ ਔਰਤਾਂ ਨੇ ਮਨਾਈ, ਸਭ ਕੁਝ ਆਪ ਸੰਭਾਲਿਆ ਉਹਨਾਂ ਨੇ। ਤਾਂ ਇਸ ਕਰਕੇ ਹੁਣ ਇਸ ਮਾਡਲ ਨੂੰ ਬਦਲਣ ਵਾਸਤੇ, ਇਸ ਸਾਮਰਾਜੀ ਜਿਹੜਾ ਖੇਤੀ ਮਾਡਲ ਆ, ਕਾਰਪੋਰੇਟ ਘਰਾਣਿਆਂ ਨੂੰ ਇੱਥੋਂ ਭਜਾਉਣ ਵਾਸਤੇ ਔਰ ਉਹ ਸਿਆਸੀ ਚੇਤਨਾ ਨਾਲ ਹੀ ਨਿਕਲ ਸਕਦੇ ਆ। ਤਾਂ ਇਸ ਕਰਕੇ ਅਸੀਂ ਔਰਤਾਂ ਨੂੰ ਜਿਹੜਾ ਇਹ ਚੇਤਨ ਕਰਨ ਦੇ ਲਈ ਕਿ ਸਾਡੇ ਕੀ ਮੁੱਦੇ ਆ ਨਾ, ਖੇਤੀ ਮਾਡਲ ਨੂੰ ਬਦਲਿਆ ਜਾਣਾ ਚਾਹੀਦਾ, ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਦਾ ਕੀਤਾ ਜਾਣਾ ਚਾਹੀਦਾ, ਨਹਿਰੀ ਪਾਣੀ ਦੀ ਕੀ ਮਹੱਤਤਾ ਹੈਗੀ। ਜਦੋਂ ਔਰਤਾਂ ਨੂੰ ਵੀ ਚਰਚਾ ਹੁੰਦੀ ਤਾਂ ਉਹ ਮੰਗ ਕਰਨਗੇ ਨਾ ਇਸ ਹਿੱਸੇ ਦੀ। ਤਾਂ ਦੂਸਰਾ ਜਿਹੜਾ ਹਰ ਘਰ ਤੱਕ ਪੀਣ ਵਾਲਾ ਪਾਣੀ ਹੋਣਾ ਚਾਹੀਦਾ, ਭਾਖੜਾ ਦਾ ਨੀਲੀ ਭਾਅ ਵਾਲਾ ਪਾਣੀ ਮਿਲਣਾ ਚਾਹੀਦਾ, ਉਹ ਵੀ ਤਾਂ ਸਾਡੇ ਸਾਰਿਆਂ ਨਾਲ ਜੁੜਿਆ ਹੋਇਆ, ਉਹ ਇਕੱਲੇ ਖੇਤ ਨਾਲ ਨਹੀਂ ਜੁੜਿਆ ਹੋਇਆ। ਕਿਉਂਕਿ ਅੱਜ ਕਾਰਪੋਰੇਟ ਜਿਹੜਾ ਸਾਡਾ ਪਾਣੀ ਲੈ ਕੇ ਸਾਨੂੰ ਬੋਤਲਾਂ 'ਚ ਬੰਦ ਕਰਕੇ ਦੇ ਰਿਹਾ ਹੈਗਾ ਕਿ ਤੁਸੀਂ ਆਹ ਪੀਓ। ਘਰ ਘਰ ਉਹਨਾਂ ਨੇ ਆਰਓ ਵਾਟਰ ਸਾਡੇ ਲਗਾਤੇ ਹੈਗੇ ਆ ਕਿ ਤੁਹਾਡਾ ਸਾਰਾ ਪਾਣੀ ਧਰਤੀ ਦਾ ਉਹਨਾਂ ਨੇ ਗੰਧਲਾ ਕਰ ਦਿੱਤਾ, ਤੇ ਆਪ ਹੁਣ ਜਿਹੜਾ ਫਿਲਟਰ ਦੇ ਨਾਂ ਤੇ ਸਾਨੂੰ ਫਿਲਟਰ ਵੇਚ ਰਹੇ ਆ ਕਿ ਸਾਨੂੰ ਹਰ ਚੀਜ਼ ਮੁੱਲ ਦੇਣੀ ਸ਼ੁਰੂ ਕਰਤੀ। ਇਹ ਸਾਰੀ ਚੀਜ਼ ਸਾਡੇ ਨਾਲ ਜੁੜੀ ਹੋਈ ਹੈ, ਇਕੱਲੇ ਕਿਸਾਨ ਨਾਲ ਨਹੀਂ ਨਾ ਜੁੜੀ ਹੋਈ, ਪੂਰੇ ਪਰਿਵਾਰਾਂ ਨਾਲ ਜੁੜੀ ਹੋਈ ਹੈ। ਜੋ ਵੀ ਮਨੁੱਖ ਧਰਤੀ ਤੇ ਪਾਣੀ ਪੀ ਰਿਹਾ, ਜੋ ਵੀ ਅਨਾਜ ਖਾ ਰਿਹਾ, ਉਹਨਾਂ ਸਾਰਿਆਂ ਨਾਲ ਜੁੜੀ ਹੋਈ ਆ। ਤਾਂ ਇਸ ਕਰਕੇ ਔਰਤਾਂ ਦਾ ਇਸ ਲਹਿਰ 'ਚ ਆਉਣਾ ਜ਼ਰੂਰੀ ਆ। ਭਾਰਤ ਪਾਕਿਸਤਾਨ ਦਾ ਵਪਾਰ ਆ ਜਿਹੜਾ, ਉਹ ਵਾਹਗਾ ਬਾਰਡਰ ਤੇ ਹੁਸੈਨੀ ਵਾਲਾ ਰਾਹੀਂ ਖੋਲ੍ਹਣਾ ਚਾਹੀਦਾ। ਹੁਣ ਇਹ ਸਾਰਾ ਆਰਥਿਕਤਾ ਦੇ ਨਾਲ ਵੀ ਜੁੜਿਆ, ਸਿਆਸਤ ਨਾਲ ਵੀ ਜੁੜਿਆ ਹੋਇਆ ਤੇ ਭਾਵਨਾਵਾਂ ਨਾਲ ਵੀ ਜੁੜਿਆ ਹੋਇਆ ਨਾ। ਹੁਣ ਉਸ ਆਰਥਿਕਤਾ ਦਾ ਅਸਰ ਔਰਤਾਂ ਤੇ ਵੀ ਪੈਣਾ। ਜੇ ਕਿਸਾਨ ਨੂੰ ਉਹਦੀ ਹਰ ਫਸਲ ਦੀ MSP ਮਿਲੂਗੀ, ਗਰੰਟੀ ਮਿਲੂਗੀ ਕਿ ਹਰ ਹਾਲਤ 'ਚ ਸਰਕਾਰ ਚੱਕੂਗੀ ਜਿਹੜੀ ਵੀ ਉਹ ਫਸਲ ਬੀਜਦਾ ਨਾ, ਤਾਂ ਜੇ ਉਹਦੇ ਘਰ 'ਚ ਪੈਸੇ ਆਉਣਗੇ, ਉਹਦਾ ਅਸਰ ਔਰਤਾਂ ਤੇ ਵੀ ਹੋਊਗਾ, ਕਿਉਂਕਿ ਉਹਨਾਂ ਨੂੰ ਵੀ ਫਿਕਰ ਹੈ ਨਾ ਸਾਡੇ ਬੱਚੇ ਵਧੀਆ ਸਕੂਲਾਂ 'ਚ ਪੜ੍ਹਨ, ਬੱਚਿਆਂ ਦੀ ਪੜ੍ਹਾਈ ਚੰਗੀ ਹੋਵੇ, ਇਲਾਜ ਲਈ ਪੈਸੇ ਹੋਣ, ਕੋਈ ਵਿਆਹ ਸ਼ਾਦੀ ਕਰਨਾ, ਕੋਈ ਪ੍ਰੋਗਰਾਮ ਕਰਨਾ, ਉਹਦੇ ਲਈ ਵੀ ਸਾਡੇ ਕੋਲੇ ਪੈਸੇ ਹੋਣ, ਸਾਨੂੰ ਫੜਨੇ ਨਾ ਪੈਣ ਕਿਸੇ ਤੋਂ, ਕਰਜ਼ਾ ਨਾ ਲੈਣਾ ਪਵੇ। ਇਹ ਉਹਨਾਂ ਦੀ ਵੀ ਜੁੜੀ ਹੋਈ ਹੈ ਨਾ। ਜੇ ਉਹਦਾ